ਵਾਸੀ, ਗੁਰੂ ਰੂਪ ਸਾਧ ਸੰਗਤ ਜੀ, ਬੀਬੀਆਂ ਭੈਣਾਂ, ਬਜ਼ੁਰਗ, ਨੌਜਵਾਨ ਬੱਚੇ ਤੇ ਮੇਰੇ ਨਾਲ ਹੈ ਡਾਕਟਰ ਜਸਪ੍ਰੀਤ ਸਿੰਘ ਬੀਜਾ, ਜਨਰਲ ਸਕੱਤਰ ਬਸਪਾ ਪੰਜਾਬ, ਜ਼ਿਲ੍ਹਾ ਪ੍ਰਧਾਨ ਹਰਪੰਚ ਸਿੰਘ ਦੁਲਵਾ, ਜ਼ਿਲ੍ਹਾ ਇੰਚਾਰਜ ਵਕੀਲ ਸਰਦਾਰ ਭੁਪਿੰਦਰ ਸਿੰਘ ਜੀ, ਹਲਕਾ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਲਹਿਲ, ਸ੍ਰੀ ਸ਼ਿੰਦਰਪਾਲ ਚਾਪੜਾ ਜੀ, ਜਗਦੀਸ਼ ਜੱਲਾ ਜੀ, ਖੰਨੇ ਤੋਂ ਜੱਗੂ ਭੱਟੀਆਂ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਨੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਮੈਂ ਮਾਫੀ ਚਾਹੁੰਦੇ ਹਾਂ ਅਸੀਂ, ਕਿਉਂਕਿ ਅਸੀਂ ਲੇਟ ਹੋ ਗਏ। ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ, ਵੱਖ-ਵੱਖ ਪਿੰਡਾਂ ਦੇ ਵਿੱਚ ਬੇਨਤੀਆਂ ਕਰਦੇ ਹੋਏ ਤੁਹਾਡੇ ਚਰਨਾਂ 'ਚ ਪਹੁੰਚੇ ਤੇ ਬੇਨਤੀ ਕਰਨ ਆਏ ਕਿ ਆਉਣੇ ਵਾਲੀ 1 ਜੂਨ ਨੂੰ ਹਾਥੀ ਦਾ ਬਟਨ ਦਬਾ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ, ਤਾਂ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ ਤੇ ਭਾਰਤ ਦਾ ਵਿਕਾਸ ਕਰ ਸਕੀਏ।
ਫਤਿਹ। ਜੈ ਭੀਮ, ਜੈ ਭੀਮ। ਲੋਕ ਸਭਾ ਦੇ ਉਮੀਦਵਾਰ ਕੁਲਵੰਤ ਸਿੰਘ ਮਹਿਤੋ ਨੂੰ ਪਿੰਡ ਨਗਰ ਵਾਸੀ rajgarh ਵੱਲੋਂ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਭੇਜਾਂਗੇ। ਸਾਰੇ ਪਿੰਡ ਵਾਸੀਆਂ ਵੱਲੋਂ ਇਹ ਦੁਆਰਾ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਹਾਜ਼ਰੀ ਭਰੀ ਆ। ਬਲਵੀਰ ਸਿੰਘ ਪਿੰਡ rajgarh ਦੇ ਵਿੱਚੋਂ ਉਹ ਵੀ ਪਹੁੰਚ ਚੁੱਕੇ ਨੇ, ਉਹ ਵੀ ਆਪਣੇ ਵਿਚਾਰ ਕਰਨਗੇ 2-3 ਮਿੰਟ ਵਾਸਤੇ। ਬਲਵੀਰ ਸਿੰਘ ਜੀ।
ਕੀ ਨਾਮ ਹੈ ਜੀ?
ਮੈਂ ਬਲਵੀਰ ਸਿੰਘ rajgarh ਜੀ। ਅੱਜ ਸਾਡੇ ਸ਼ਹੀਦਾਂ ਦੀ ਧਰਤੀ ਤੋਂ ਲੋਕ ਸਭਾ ਫਤਿਹਗੜ੍ਹ ਸਾਹਿਬ, ਉੱਥੋਂ ਆਪਣੇ ਕੁਲਵੰਤ ਸਿੰਘ ਜੀ ਮਹਿਤੋਂ ਜੋ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਮਿਲੀ ਆ, ਉਹ ਅੱਜ ਤਾਂ ਆਪਣੇ ਪਿੰਡਾਂ ਦੇ ਦੌਰੇ ਤੇ ਹੁੰਦੇ ਹੋਏ ਉਹ ਅੱਜ ਨਗਰ rajgarh ਵਿੱਚ ਪਹੁੰਚੇ ਸੀ। ਉਹਨਾਂ ਦਾ ਬਹੁਤ ਸਾਡੇ ਨਗਰ ਦੀ ਸੰਗਤ ਨੇ ਬਹੁਤ ਭਰਵਾਂ ਉਹਨਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਆਸ ਦਵਾਈ ਕਿ ਵੀ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਵਾਂਗੇ, ਕਿਉਂਕਿ ਅਸੀਂ 70 ਸਾਲਾਂ ਤੋਂ ਅਸੀਂ ਦੇਖ ਲਿਆ, ਅਸੀਂ ਕਾਂਗਰਸ ਨੂੰ ਵੀ ਮੌਕਾ ਦਿੱਤਾ ਸੈਂਟਰ ਦੇ ਵਿੱਚ ਤੇ ਬੀਜੇਪੀ ਨੂੰ ਵੀ ਸੈਂਟਰ ਦੇ ਵਿੱਚ ਮੌਕਾ ਦਿੱਤਾ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਅਸੀਂ ਬਦਲਾਅ ਦੇ ਨਾਂ ਤੇ ਪੰਜਾਬ 'ਚ ਮੌਕਾ ਦਿੱਤਾ। ਪਰ ਹੁਣ ਅਸੀਂ ਜਿਹੜਾ ਮਨ ਬਣਾ ਲਿਆ ਕਿ ਬਹੁਜਨ ਸਮਾਜ ਪਾਰਟੀ ਨੂੰ ਆਪਣੀ ਇੱਕ ਇੱਕ ਵੋਟ ਜਿਹੜੀ ਹੈਗੀ ਆ ਹਾਥੀ ਚੋਣ ਨਿਸ਼ਾਨ ਤੇ ਪਾਵਾਂਗੇ, ਕਿਉਂਕਿ ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਅਤੇ ਮਜ਼ਹਬਾਂ ਦਾ ਸਤਿਕਾਰ ਕਰਦੀ ਆ ਅਤੇ ਅਗਾਂਹਵਧੂ ਸੋਚ ਦੀ ਜਿਹੜੀ ਆਪਣੀ ਰੱਖਦੀ ਆ। ਤੇ ਮੈਂ ਇੰਨਾ ਕੁਝ ਕਹਿੰਦਾ ਹਾਂ ਸਾਰਿਆਂ ਨੂੰ ਕਿ ਅੱਜ ਪੰਜਾਬ ਦੇ ਵਿੱਚ, ਅੱਜ ਪੂਰੇ ਦੇਸ਼ ਦੇ ਵਿੱਚ ਅੱਜ ਜਵਾਨੀ ਅਤੇ ਕਿਸਾਨੀ, ਰੁਜ਼ਗਾਰ ਅਤੇ ਸਿੱਖਿਆ ਸਾਰਿਆਂ ਨੂੰ ਬਚਾਉਣ ਦੇ ਲਈ ਇੱਕੋ ਇੱਕ ਬਹੁਜਨ ਸਮਾਜ ਪਾਰਟੀ ਆ। ਗੁਰਬਾਣੀ ਵੀ ਕਹਿੰਦੀ ਹੈ, ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਈ। ਕੋਈ ਉੱਥੇ ਨੀਵਾਂ ਨਹੀਂ, ਕੋਈ ਉੱਚਾ ਨਹੀਂ, ਵੋਟ ਦਾ ਅਧਿਕਾਰ ਸਾਰਿਆਂ ਨੂੰ ਬਰਾਬਰ ਆ। ਪਰ ਹਾਂ, ਜਿਸ ਦੇ ਹੱਥ ਡੰਡਾ ਉਹ ਸਾਰਿਆਂ ਨੂੰ ਦਵੱਲੀ ਫਿਰਦਾ। ਉਹ ਡੰਡਾ ਜਿਹੜਾ ਹੈਗਾ ਸਿਸਟਮ ਦਾ, ਉਹ ਜੇ ਬਹੁਜਨ ਸਮਾਜ ਪਾਰਟੀ ਦੇ ਹੱਥ ਵਿੱਚ ਆ ਗਿਆ ਤੇ ਪੰਜਾਬ, ਭਾਰਤ ਫਿਰ ਤੋਂ ਪੰਜਾਬ ਖੁਸ਼ਹਾਲ ਅਤੇ ਪੰਜਾਬ ਜਿਹੜਾ ਹੈਗਾ ਸੋਨੇ ਦੀ ਚਿੜੀ ਬਣ ਜਾਊਗਾ। ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਨੂੰ ਪੰਜਾਬ ਦੇ ਅਤੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਜਿਹੜੀ ਹੈਗੀ ਆ ਹਾਥੀ ਚੋਣ ਨਿਸ਼ਾਨ ਤੇ ਪਾਇਓ। ਜੈ ਭੀਮ, ਜੈ ਭਾਰਤ।
ਅਸੀਂ ਕੁਲਵੰਤ ਸਿੰਘ ਮਹਿਤੋ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਵਾਂਗੇ ਪਿੰਡ ਨਗਰ ਵਾਸੀ ਪਿੰਡ ਰਾਜਗੜ੍ਹ ਵੱਲੋਂ। ਜੈ ਭੀਮ, ਜੈ ਭਾਰਤ।
ਕਿਸ ਤਰ੍ਹਾਂ ਦੇ ਲੋਕਾਂ ਵੱਲੋਂ ਜਿਹੜਾ ਅੱਜ ਭਰਵਾਂ ਕਿਸ ਤਰ੍ਹਾਂ ਹੁੰਗਾਰਾ ਮਿਲਿਆ ਲੋਕਾਂ ਨੂੰ?
ਉਹ ਬਹੁਤ ਹੀ ਜਿਹੜੇ ਨਗਰ ਨਿਵਾਸੀ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਗਏ ਨੇ, ਉਹਨਾਂ ਨਗਰ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਆ। ਬਹੁਤ ਹੀ ਹੰਗਾਰਾ ਵਧੀਆ ਮਿਲਿਆ। ਉਹਨਾਂ ਦੇ ਮਨ ਦੇ ਵਿੱਚ ਜਿਹੜੀ ਗੱਲ ਦਬੀ ਹੋਈ ਸੀ, ਉਹ ਸਾਨੂੰ ਅੱਜ ਦੇਖਣ ਨੂੰ ਮਿਲੀ ਆ। ਉਹ ਕਹਿੰਦੇ ਵੱਧ ਤੋਂ ਵੱਧ ਤੁਹਾਨੂੰ ਵੋਟਾਂ ਇਸ ਵਾਰ ਹਾਥੀ ਵਾਲੇ ਬਟਨ ਤੇ ਦਬਾ ਕੇ ਜਿਤਾ ਕੇ ਭੇਜਾਂਗੇ ਮਹਿਤੋ ਸਾਹਿਬ ਨੂੰ ਤੇ ਲੋਕ ਸਭਾ।
ਬਾਕੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਕਾਰਗੁਜ਼ਾਰੀ ਦੇਖਦੇ ਹੋ?
ਬਾਕੀ ਜਿਵੇਂ ਜਿਵੇਂ ਪਾਰਟੀਆਂ ਨੇ ਆਪਣਾ ਆਪਣਾ ਰਾਜ ਕੀਤਾ, ਆਪਣੇ ਆਪਣੀਆਂ ਨੇ ਸਮਾਂ ਦੇ ਹਿਸਾਬ ਦੇ ਨਾਲ ਸਾਡੇ ਨਾਲ ਵਾਅਦੇ ਕੀਤੇ ਨੇ, ਉਹ ਉੱਦਾਂ ਉੱਦਾਂ ਮੁੱਕਰਦੀਆਂ ਗਈਆਂ ਨੇ। ਲੋਕਾਂ ਨੇ ਉਹਨਾਂ ਦੇ ਵਾਅਦਿਆਂ ਨੂੰ ਆਪਣੇ ਅੱਖਾਂ ਦੇ ਨਾਲ ਦੇਖ ਕੇ ਹੁਣ ਬਹੁਜਨ ਸਮਾਜ ਪਾਰਟੀ ਦਾ ਮਨ ਬਣਾ ਲਿਆ। ਉਹਨੂੰ ਵੋਟ ਪਾ ਕੇ ਉਹਨੂੰ ਜਿਤਾਉਣ ਦਾ ਕੰਮ ਕਰਾਂਗੇ। ਅਸੀਂ ਹੋਰ ਕਿਸੇ ਪਾਰਟੀ ਨੂੰ ਵੋਟ ਪਾਉਣ ਦਾ ਹੱਕ ਵਿੱਚ ਨਹੀਂ ਹੈਗੇ। ਜਿਵੇਂ ਜਿਵੇਂ ਉਹਨਾਂ ਨੇ ਸਾਡੇ ਨਾਲ ਲਾਰੇ ਲਾਏ ਨੇ, ਉੱਦਾਂ ਉੱਦਾਂ ਹੀ ਸਾਡੇ ਨਾਲ ਉਹਨਾਂ ਨੇ ਦਗਾ ਕੀਤਾ। ਇਸ ਲਈ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ।
ਸੋ ਨਿਹਾਲ।